ਦੋ ਜਣੀਆਂ ਹੋਰ ਨੇ, ਦੋ ਆ।
ਉਰੇ ਆ ਰੇ, ਉਰੇ ਆ, ਇਧਰ ਆ। ਉਰੇ ਆ, ਉਰੇ ਆ।
ਆ ਗਿਆ ਪੱਤਰਕਾਰ। ਬੈਠ ਜਾ ਇੱਥੇ, ਬੈਠ ਜਾ।
ਤੁਸੀਂ ਮੰਨੋ ਵੀ ਆਹ ਸਮਾਨ ਅਸੀਂ ਚੋਰੀ ਕਰਿਆ ਸੀ।
ਇੱਥੇ ਬੈਠ।
ਕੋਈ ਹੁਣ ਕੋਈ ਨਹੀਂ ਮਾਰਦਾ।
ਇਹਨਾਂ ਨੂੰ ਇੱਕ ਵਾਰ ਕਹਿ ਦੇ ਕਿ ਮੂੰਹ ਤੇ ਪੱਲੀ ਪੁੱਲੀ ਜੀ ਨਾ ਦੇ।
ਇੱਧਰ ਵੀ ਆ ਜਾ ਵੀਰੇ, ਮੰਨਣਗੇ। ਆਏ ਚੋਰੀ ਕਰਕੇ ਭੱਜਦੇ।
ਇਹਦਾ ਹੀ ਮੁੜ ਕੇ ਵਾਪਸ ਤੁਹਾਡੀ।
ਚਲ ਆ ਜਾਓ, ਇੱਧਰ ਹੋ ਜਾਓ, ਸੜਕ ਤੋਂ ਇੱਧਰ ਹੋ ਜਾਓ। ਆਏ ਚੋਰੀ ਕਰਕੇ ਭੱਜਦੇ।
ਇਹਦਾ ਹੀ ਮੁੜ ਕੇ ਵਾਪਸ ਤੁਹਾਡੀ।
ਚਲ ਆ ਜਾਓ, ਇੱਧਰ ਹੋ ਜਾਓ, ਸੜਕ ਤੋਂ ਇੱਧਰ ਹੋ ਜਾਓ।
ਚੱਕ ਲਈ, ਮੁੰਡਾ ਮਰ ਗਿਆ ਸੀ ਬਿਜਲੀ ਤੇ ਆ ਕੇ ਭੋਗ ਮਾਰ ਮਾਰ। ਮੈਂ ਚੱਕ ਲਈ ਟੀਨਾਂ, ਦੋ ਦੋ ਟੀਨਾਂ ਚਾਰੇ ਜਣੀਆਂ ਚੱਕ ਲਈਆਂ। ਮੈਂ ਕੰਮ ਮੰਦਾ ਕੇ ਆਟਾ ਸਟਾਣ ਮਾਰੇ ਟੀਨ ਚੱਕ ਲਈ ਬਸ। ਹੋਰ ਉਹ ਮੁੜ ਕੇ ਨਹੀਂ ਅਸੀਂ ਇਹ ਜਿਹੇ ਕੰਮ ਕਰਾਂਗੇ।
ਨਹੀਂ, ਸਟਾਰਟਰ ਵਗੈਰਾ ਜਿਹੜੀਆਂ?
ਨਾ, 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 ਇਹ ਤਾਂ ਸਾਨੂੰ ਸਾਡੇ ਘਰ ਦਾ, ਅਸੀਂ ਗਰੀਬ ਮਾਰਨਾ ਕਰ। ਇਹ ਅਮਲੀਆਂ ਦਾ ਚੱਕਿਆ ਹੋਇਆ, ਹੋਰ ਕਿਤੇ ਚੱਕਿਆ ਹੋਇਆ, ਅਸੀਂ ਨਹੀਂ ਤਾਰਾਂ ਵੱਢਦੇ ਨਾ ਬਿਜਲੀ ਵੱਢਦੇ।
ਕਿਹਦੇ ਲਵਾ ਵੇਚਣੀ?
ਇਹ ਨਹੀਂ, ਅਸੀਂ ਤਾਂ ਟੀਨਾਂ ਚੱਕਦੇ, ਚੱਲਦੇ ਗੁਜ਼ਰ ਕਬਾੜ ਵੇਚ ਦਿੰਦੇ, ਰੋਟੀ ਜ਼ਰੂਰ ਖਾਂਦੇ। ਸਾਡੇ ਕਿਹੜੇ ਜੇ ਸਾਡੇ ਜੇ ਜਾਂਦੇ ਨਾ ਕੋਈ ਨਹੀਂ ਵੇਚਦਾ, ਕਿਸੇ ਮਰਜ਼ੀ ਨੂੰ ਵੇਚ ਦਿੰਦੇ ਤੇ ਰੋਟੀ ਆਟਾ ਬਸ, ਸਾਡੇ ਕੋਲ ਜ਼ਮੀਨ ਜੱਗਾ ਨਹੀਂ।
ਕਬਾੜੀਏ ਨੂੰ?
ਚੱਲ।
ਅੱਗੇ ਨਹੀਂ ਕਰੀ, ਨਹੀਂ, ਅਸੀਂ ਦੁਬਾਰਾ ਨਹੀਂ ਕਰਾਂਗੇ, ਦੁਬਾਰਾ ਨਹੀਂ ਕਰਾਂਗੇ, ਦੁਬਾਰਾ ਨਹੀਂ ਕਰਾਂਗੇ ਬਸ।
ਨਹੀਂ, ਕੀ ਚੱਕਿਆ ਦੀ ਮੈਨੂੰ?
ਦੁਬਾਰਾ ਨਹੀਂ ਕਰਾਂਗੇ, ਕੋਈ ਨਹੀਂ, ਦੁਬਾਰਾ ਨਹੀਂ। ਟੀਨ ਦੀ ਚੱਦਰਾਂ ਚੱਕੀਆਂ।
ਕਿੱਥੋਂ ਚੱਕੀਆਂ ਨੇ ਚੱਦਰਾਂ?
ਟੀਨ ਦੀ ਚੱਦਰਾਂ ਪੱਟੀਆਂ ਹੋਇਆ, ਪੱਟੀਆਂ ਹੋਇਆ ਬਸ, ਟੀਨ ਦੀ ਚੱਦਰਾਂ ਹੋਰ।
ਬਸ ਗੱਲ ਨਿਬੜੀ।
ਮਾਮਲਾ ਸੀ ਜਿਹੜਾ ਇਹ ਚੋਰੀ ਦਾ?
ਇਹ ਆਪਣੇ ਕੁਆਟਰ ਪਏ ਨੇ ਜੀ ਤੇ 5-7 ਦਿਨ ਤੋਂ ਲਗਾਤਾਰ ਆ ਰਹੀਆਂ ਨੇ। ਇਹਨਾਂ ਨੂੰ ਰੋਕਿਆ ਵੀ ਹੈ, ਪਰ ਇਹਨਾਂ ਨੇ ਅੱਜ ਕੁਆਟਰਾਂ ਦੇ ਗੇਟ ਖੋਲ੍ਹ ਕੇ ਚੋਰੀ ਕੀਤੀ ਹੈ ਤੇ ਇੱਥੇ ਚੋਰੀ ਕਰਦੇ ਨਾਲ ਦੇ ਪਿੰਡ ਦੇ, ਜਿਹੜੇ ਪਿੰਡ ਵਿੱਚ ਕੁੱਲੀਆਂ ਨੇ, ਉੱਥੋਂ ਦੇ ਵਸਨੀਕਾਂ ਨੇ ਦੱਸਿਆ ਵੀ ਤੁਹਾਡੀਆਂ ਕੁੱਲੀਆਂ ਵਿੱਚ ਚੋਰੀ ਹੋ ਰਹੀ ਹੈ ਤੇ ਇਹਨਾਂ ਨੂੰ ਮੌਕੇ ਤੇ ਜਾ ਕੇ ਫੜਿਆ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਚੋਰ ਨੇ, ਜਿਨ੍ਹਾਂ ਦਾ ਨਾ ਕੋਈ ਸ਼ਨਾਖਤ ਹੈ ਨਾ ਕੁਛ ਹੋਰ ਹੈ, ਇਹ ਪੁੱਛਿਆ ਇਹਨਾਂ ਤੋਂ, ਇਹ ਨਾਨੋਵਾਲ ਰਹਿੰਦੀਆਂ ਨੇ, ਤਾਂ ਨਾਨੋਵਾਲ ਤੋਂ ਇਹਨਾਂ ਨੂੰ ਉਠਾਇਆ ਜਾਣਾ ਚਾਹੀਦਾ ਹੈ ਜਾਂ ਇਹਨਾਂ ਦਾ ਪੱਕਾ ਕੋਈ ਪ੍ਰੂਫ ਹੋਣਾ ਚਾਹੀਦਾ ਹੈ ਕਿ ਜਿਹੜਾ ਇਹਨਾਂ ਨੂੰ ਮੌਕੇ ਤੇ ਅਟੈਂਡ ਕੀਤਾ ਜਾਵੇ।
ਪੁਲਿਸ ਨੂੰ ਕੋਈ ਇਨਫੋਰਮ ਕੀਤਾ ਤੁਹਾਨੂੰ?
ਪੁਲਿਸ ਨੂੰ ਇਨਫੋਰਮ ਕੀਤਾ ਹੈ।
ਕੀ ਕਹਿੰਦੇ ਜੀ ਫਿਰ ਉਹ?
ਪੁਲਿਸ ਨੇ ਕਿਹਾ ਵੀ ਉਰੇ ਲੈ ਆਓ, ਜਾਨੂੰ ਇਹ ਅਸੀਂ ਇਹਨਾਂ ਨੂੰ ਟਰਾਲੀ 'ਚ ਬਿਠਾਉਣ ਲੱਗੇ, ਇਹ ਦੌੜ ਗਈਆਂ।
ਜਦ ਕਿ ਹੱਕ ਪੁਲਿਸ ਦਾ ਬਣਦਾ ਲੈ ਕੇ ਜਾਣ ਦਾ।
ਇਹ ਤਾਂ ਹੁਣ ਦੇਖੋ ਪੁਲਿਸ ਨੂੰ ਪਤਾ ਹੈ, ਉਹਨਾਂ ਨੇ ਜਿਵੇਂ ਸਾਨੂੰ ਦੱਸਿਆ ਉਵੇਂ ਤੁਹਾਨੂੰ।
ਤਾਂ ਹੀ ਆ ਅਪਰਾਧਿਕ ਮਾਮਲੇ ਜਿਹੜੇ ਵੱਧ ਰਹੇ ਨੇ।
ਦੇਖੋ, ਇਹ ਤਾਂ ਹੈਗੇ ਹੀ ਹੈ ਨੇਚਰਲੀ ਤੌਰ ਦੇਖੋ, ਇਹ ਤਾਂ ਨੇਚਰਲੀ ਹੁੰਦਾ ਹੀ ਹੈ ਜੀ ਇਹ ਚੀਜ਼।
ਤਰੀਕੇ ਨਾਲ ਕੰਮ ਨਹੀਂ ਕਰ ਰਹੀ।
ਤੇ ਸਰ, ਮਾਮਲਾ ਇਹ ਸੇਠ ਜੀ ਨੇ ਇਹਨਾਂ ਦਾ ਆਪਣਾ ਇੱਥੇ ਪਿੰਡ ਭੱਠਾ ਆ ਤੇ ਉੱਥੇ ਲੇਬਰ ਵਾਸਤੇ ਜੋ ਕੁਆਟਰ ਬਣੇ ਹੋਏ ਨੇ ਇਹਨਾਂ ਦੇ ਭੱਠੇ ਵਾਲੀ ਲੇਬਰ ਵਾਸਤੇ, ਉੱਥੋਂ ਗੇਟ, ਤਾਕੀਆਂ ਵਗੈਰਾ ਜੋ ਵੀ ਲੱਗੀਆਂ ਹੋਈਆਂ ਸੀ ਕੁਆਟਰ ਨੂੰ, ਉਹ ਮੌਕੇ ਤੇ ਚੋਰੀ ਕਰਦੀਆਂ ਫੜੀਆਂ ਗਈਆਂ। ਤੇ ਇਸ ਚੋਰੀ ਦੌਰਾਨ ਇਹਨਾਂ ਨੇ ਮੋਟਰਾਂ ਦੇ ਜਿਹੜੇ ਆਪਣੇ ਸਟਾਰਟਰ ਹੁੰਦੇ ਨੇ ਉਹ ਵੀ ਮੰਨਿਆ, ਕੇਬਲਾਂ ਵੀ ਮੰਨੀਆਂ ਨੇ ਵੀ ਅਸੀਂ ਵੀ ਕੇਬਲਾਂ ਵੀ ਲਾਉਂਦੇ ਰਹੇ ਹਾਂ, ਸਟਾਰਟਰ ਵੀ ਲਾਉਂਦੇ ਰਹੇ ਨੇ। ਮੇਰੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਹੋ ਜਿਹੇ ਵਿਅਕਤੀ ਜਿਹੜੇ ਬੈਠੇ ਨੇ, ਇਹਨਾਂ ਦੀ ਇੱਕ ਤਾਂ ਆਇਡੈਂਟੀਫਿਕੇਸ਼ਨ ਹੋਣੀ ਜ਼ਰੂਰੀ ਆ, ਇਹਨਾਂ ਦਾ ਕੋਈ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਹੋਣਾ ਚਾਹੀਦਾ ਹੈ, ਪਤਾ ਵੀ ਲੱਗੇ ਵੀ ਇਹ ਹੈ ਕਿੱਥੋਂ ਦੇ ਆ। ਤੇ ਦੂਸਰੀ ਗੱਲ ਇਹਨਾਂ ਨੇ ਦੱਸਿਆ ਕਿ ਇਹ ਪਿੰਡ ਨਾਨੋਵਾਲ ਬੈਠੇ ਨੇ ਤੇ ਮੇਰੀ ਤਾਂ ਉੱਥੇ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਜਦੋਂ ਤੁਹਾਡੇ ਕੋਲ ਕੋਈ ਸਬੂਤ ਹੀ ਨਹੀਂ, ਆਧਾਰ ਕਾਰਡ, ਕਿਸੇ ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ, ਬਿਨਾਂ ਆਇਡੈਂਟੀਫਿਕੇਸ਼ਨ ਤੋਂ ਇਹਨਾਂ ਨੂੰ ਉੱਥੋਂ ਉਠਾਇਆ ਜਾਵੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਫਿਊਚਰ 'ਚ ਕੋਈ ਨੁਕਸਾਨ ਹੋ ਜੇ ਤਾਂ ਜ਼ਿੰਮੇਵਾਰ ਕੌਣ ਹੋਊਗਾ? ਸਾਰੀ ਗੱਲਬਾਤ ਪਿੰਡ 'ਤੇ ਜਾਂ ਪਿੰਡ ਦੀ ਪੰਚਾਇਤ 'ਤੇ ਆ ਜਾਂਦੀ ਹੈ ਵੀ ਤੁਸੀਂ ਉਦੋਂ ਕਿੱਥੇ ਸੀਗੇ, ਪਹਿਲਾਂ ਕਿਉਂ ਨਹੀਂ ਸੋਚਿਆ। ਸੋ ਮੇਰੀ ਤਾਂ ਪੁਲਿਸ ਨੂੰ ਵੀ ਇਹੀ ਬੇਨਤੀ ਆ ਕਿ ਜੇ ਇਹੋ ਜਿਹੇ ਚੋਰੀ ਦੇ ਜਿਹੜੇ ਅਪਰਾਧਿਕ ਮਾਮਲੇ ਵੱਧ ਰਹੇ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ, ਤਾਂ ਜੋ ਕਿਸਾਨ ਵੀਰ ਜਾਂ ਹੋਰ ਵੀ ਵਿਅਕਤੀ ਨੇ ਆਪਣੇ ਸਮਾਨ ਦੀ ਨਿਸ਼ਚਿੰਤ ਹੋ ਕੇ ਰਹਿ ਸਕਣ, ਕਿਉਂਕਿ ਮੋਟਰਾਂ 'ਤੇ ਹੁਣ ਹਰ ਵਕਤ ਤਾਂ ਰਾਖੀ ਹੁੰਦੀ ਨਹੀਂ। ਇਹ ਤਾਂ ਅੱਜ ਤੁਸੀਂ ਦੇਖੋ ਵੀ ਹੁਣ ਦਿਨ ਦੇ ਦੁਪਹਿਰੇ ਤਕਰੀਬਨ 3 ਵਜੇ ਇਹ ਚੋਰੀ ਕਰਦੀਆਂ ਫੜੀਆਂ ਗਈਆਂ ਨੇ। ਉਹ ਤਾਂ ਮੌਕੇ 'ਤੇ ਪਿੰਡ ਦੇ ਕੁਝ ਵਿਅਕਤੀਆਂ ਨੇ ਦੇਖ ਲਿਆ, ਸੇਠ ਨੂੰ ਇਨਫੋਰਮ ਕੀਤਾ, ਇਹ ਪਹੁੰਚੇ ਤੇ ਮੌਕੇ 'ਤੇ ਇਹਨਾਂ ਤੋਂ ਤੁਸੀਂ ਟਰਾਲੀ 'ਚੋਂ ਸਮਾਨ ਪਿਆ, ਉਹ ਸਮਾਨ ਵੀ ਬਰਾਮਦ ਹੋਇਆ। ਤੇ ਉਹ ਸਮਾਨ, ਕੁਛ ਸਮਾਨ ਇਹਨਾਂ ਨੇ ਪਿੱਛੋਂ ਮੱਕੀ ਦਿਖ ਰਹੀ ਹੈ, ਉਹ ਮੱਕੀ ਦੇ ਵਿੱਚ ਸਿੱਟਿਆ ਹੋਇਆ ਸੀਗਾ, ਜਿਹੜਾ ਮੱਕੀ ਦੇ ਵਿੱਚੋਂ ਬਰਾਮਦ ਕੀਤਾ ਹੈ। ਸੋ ਦੁਬਾਰਾ ਫੇਰ ਰਿਕੁਐਸਟ ਆ ਪੁਲਿਸ ਨੂੰ ਵੀ ਇਹੋ ਜਿਹੇ ਲੋਕਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਫਿਊਚਰ ਦੇ ਵਿੱਚ ਕੋਈ ਇਹੋ ਜਿਹਾ।
ਮੋਟਰਾਂ ਵਗੈਰਾ ਦੀਆਂ ਤਾਰਾਂ ਵੀ ਚੋਰੀ ਕਰਕੇ ਲੱਗੇ ਨੇ 4-5 ਦਿਨ ਪਹਿਲਾਂ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦਾ ਜਿਹੜਾ ਰਵੱਈਆ, ਜਿਸ ਤਰ੍ਹਾਂ ਕਹਿੰਦੇ ਨੇ ਫੋਨ ਕਰਿਆ, ਉਹਨਾਂ ਨੇ ਕਿਹਾ ਗਿਆ ਵੀ ਤੁਸੀਂ ਟਰੈਲੀ 'ਚ ਬਿਠਾ ਕੇ ਲੈ ਆਓ, ਜਦ ਕਿ ਜ਼ਿੰਮੇਵਾਰੀ ਪੁਲਿਸ ਦੀ ਬਣਦੀ ਆ।
ਇਹ ਤਾਂ ਹੈ ਜੀ, ਸੇਠ ਨੇ ਭਾਦਸੋਂ ਥਾਣੇ 'ਚ ਫੋਨ ਕੀਤਾ ਸੀਗਾ। ਇਹ ਕਹਿੰਦੇ ਅਸੀਂ ਫੋਨ ਕੀਤਾ, ਕਹਿੰਦੇ ਉਹ ਕਹਿੰਦੇ ਨੇ ਵੀ ਟਰਾਲੀ ਦੇ ਵਿੱਚ ਲੈ ਕੇ ਆਵੋ, ਜਦੋਂ ਕਿ ਰਿਸਪੋਂਸੀਬਿਲਟੀ ਪੁਲਿਸ ਦੀ ਬਣਦੀ ਆ, ਉਹ ਮੌਕੇ 'ਤੇ ਆ ਕੇ ਮੌਕਾ ਦੇਖਦੇ ਤੇ ਇਹਨਾਂ 'ਤੇ ਬਣਦੀ ਕਾਰਵਾਈ ਕਰਦੇ। ਸੋ ਹੁਣ ਵੀ ਉਹਨਾਂ ਨੂੰ ਚਲੋ ਲੇਡੀਜ਼ ਸੀਗੀਆਂ ਤਾਂ ਕਰਕੇ ਚੇਤਾਵਨੀ ਦੇ ਕੇ ਘੂਰਿਆ ਤੇ ਅਸੀਂ ਟਰਾਲੀ 'ਚ ਬਿਠਾ ਕੇ ਭਾਦਸੋਂ ਥਾਣੇ ਵੀ ਲੈ ਜਾਣ ਲੱਗੇ ਸੀਗੇ ਤੇ ਉਹ ਟਰਾਲੀ 'ਚੋਂ ਛਾਲ ਮਾਰ ਕੇ ਭੱਜ ਗਏ।
ਜੀ ਕੀ ਫਤਿਹ। ਬੇਨਤੀ ਕਰਦੇ ਹਾਂ ਕਿ ਇਹ ਜਦੋਂ ਪੁਲਿਸ ਨੂੰ ਪਰਫਾਰਮ ਕਰਿਆ ਵੀ ਉਹਨਾਂ ਨੂੰ ਸੁਨੇਹਾ ਭੇਜਿਆ ਵੀ ਇਹਨੂੰ ਭਾਈ ਫੜ ਕੇ ਲੈ ਕੇ ਜਾਓ, ਉਹ ਇਸ ਕਰਕੇ ਕਹਿ ਰਹੇ ਨੇ ਵੀ ਤੁਸੀਂ ਲੈ ਕੇ ਆਓ ਫੜ ਕੇ, ਬਲਕਿ ਫਰਜ਼ ਉਹਨਾਂ ਦਾ ਬਣਦਾ ਆ ਵੀ ਲੈ ਕੇ ਜਾਓ ਫੜ ਕੇ। ਇਸ ਕਰਕੇ ਰਵੱਈਆ ਉੱਠ ਰਿਹਾ ਲੋਕਾਂ ਦਾ, ਯਕੀਨ ਉੱਠ ਰਿਹਾ ਪੁਲਿਸ ਤੋਂ ਵੀ ਉਹ ਅਸਲ 'ਚ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਕੰਮ ਕਰ ਨਹੀਂ ਰਹੇ। ਬੇਨਤੀ ਇਹ ਹੈ ਵੀ ਜਿਵੇਂ ਹੁਣ ਬਲਕਿ ਸਾਡਾ ਵੀ ਉਰੇ ਸਟਾਰਟਰ ਆ ਮੋਟਰ ਦਾ, ਉਹ ਵੀ ਚੋਰੀ ਕਰਕੇ ਲੈ ਗਿਆ, ਪਰ ਇਹ ਮੰਨਣਗੇ ਤਾਂ ਪੁਲਿਸ ਲਵੇ, ਸਾਡੇ ਲਈ ਤਾਂ ਮੰਨੀਆਂ ਨਹੀਂ ਹੈਗੀਆਂ। ਬੇਨਤੀ ਸਾਡੀ ਤਾਂ ਇਹੀ ਆ ਵੀ ਸਰਕਾਰ ਵੀ ਇਹ ਚੀਜ਼ਾਂ ਕੰਨੀ ਧਿਆਨ ਦੇਵੇ ਵੀ ਕਿਸਾਨ ਦਾ ਕਿੰਨਾ ਲੁੱਟ ਹੋ ਰਹੀ ਹੈ, ਚੋਰੀ ਹੋ ਜਾਂਦੀ ਆ, ਕੋਈ ਬਰਾਮਦੀ ਅੱਜ ਤੱਕ ਪੁਲਿਸ ਨੇ ਕਰੀ ਨਹੀਂ ਹੈਗੀ, ਵੀ ਪੁਲਿਸ ਜਮੀ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਕੀ ਲੱਗਦਾ ਜਿਹੜੀ ਪੁਲਿਸ ਮਿਲੀ ਹੋ ਸਕਦਾ, ਜਿਸ ਤਰ੍ਹਾਂ ਲੇਡੀਜ਼ ਕਹਿ ਰਹੀਆਂ ਸੀ ਵੀ ਸਾਨੂੰ ਪੁਲਿਸ?
ਬਲਕਿ ਲੇਡੀਜ਼ ਇਹ ਕਹਿੰਦੇ ਵੀ ਸਾਨੂੰ ਪੁਲਿਸ ਨੂੰ ਫੜਾ ਦਿਓ, ਪੁਲਿਸ ਫੜਨ ਆ ਨਹੀਂ ਰਹੀਗੀ। ਸਾਨੂੰ ਤਾਂ ਐਵੇਂ ਲੱਗਦਾ ਵੀ ਇਹਨਾਂ ਦੀ ਕੋਈ ਮਿਲੀ ਭੁਗਤ ਆ, ਵੀ ਇਹ ਬਿਲਕੁਲ ਕੋਈ ਪੁਲਿਸ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ, ਇਹਨਾਂ ਦੀ ਆਇਡੈਂਟੀ ਪ੍ਰੂਫ ਕੋਈ ਹੈ ਹੀ ਨਹੀਂਗਾ ਇਹਨਾਂ ਦਾ।
ਹੋਰ ਵੀ ਜਿਹੜੇ ਅਪਰਾਧਿਕ ਮਾਮਲੇ, ਜਿਵੇਂ ਬੱਚੇ ਚੱਕਣ ਕਰੋ, ਉਦਾਂ ਦਾ ਵੀ ਹੋ ਸਕਦਾ ਕੰਮ?
ਇਸ ਕਰਕੇ ਹੀ ਜਿਹੜੇ ਵੀ ਗਰੋਹ ਵੱਧ ਰਹੇ ਨੇ, ਇਸ ਕਰਕੇ ਵੱਧ ਰਹੇ ਨੇ ਜਦੋਂ ਇਹਨਾਂ ਦਾ ਕੋਈ ਸਕੰਜਾ ਨਹੀਂ ਕੱਸਿਆ ਜਾਂਦਾ। ਮੇਰੀ ਤਾਂ ਬੇਨਤੀ ਇਹੀ ਆ ਸਰਕਾਰ ਨੂੰ ਵੀ ਇਹ ਜੇ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਦੇਣ ਵੀ ਉਹ ਚੰਗੀ ਤੋਂ ਚੰਗੀ ਕਾਰਵਾਈ ਕਰੀ ਜਾਵੇ ਇਹਨਾਂ ਤੇ, ਮੁੜ ਕੇ ਇਹੋ ਜਿਹਾ ਕੰਮ ਨਾ ਕਰ ਪਾਉਣ।
ਬਹੁਤ ਚੋਰੀਆਂ ਹੁੰਦੀਆਂ ਨੇ।